ਪਹਿਲੀ ਪਹੇਲੀ, ਕਿਹੜਾ ਜਾਨਵਰ ਮਰਨ ਤੋਂ ਬਾਅਦ ਵੀ ਆਪਣੇ ਪੰਜੇ ਨਹੀਂ ਛੱਡਦਾ? ਇਸ ਦਾ ਸਹੀ ਜਵਾਬ ਹੈ ਚਿਕਨ ਪੰਜੇ। ਦੂਸਰੀ ਪਹੇਲੀ, ਉਹ ਕਿਹੜਾ ਫਲ ਹੈ ਜੋ ਆਪਣੇ ਆਪ ਨੂੰ ਕੱਟਦਾ ਹੈ? ਇਸ ਦਾ ਸਹੀ ਜਵਾਬ ਹੈ ਖਜੂਰਾਂ। ਤੀਸਰੀ ਪਹੇਲੀ, ਉਹ ਕਿਹੜੀ ਜਗ੍ਹਾ ਹੈ ਜਿੱਥੇ ਪਾਣੀ ਨਾਲ ਪਿਆਸ ਨਹੀਂ ਬੁਝਦੀ? ਇਸ ਦਾ ਸਹੀ ਜਵਾਬ ਹੈ ਸਮੁੰਦਰ। ਚੌਥੀ ਪਹੇਲੀ, ਕਿਹੜਾ ਦਰਿਆ ਸੁੱਕਾ ਰਹਿੰਦਾ ਹੈ? ਸਪਨਾ ਦਰਿਆ ਸੁੱਕਾ ਰਹਿੰਦਾ ਹੈ। ਉਹ ਕਿਹੜਾ ਪਤੀ ਹੈ ਜੋ ਜੰਗਲ ਤੇ ਸ਼ਹਿਰ ਦੋਵਾਂ ਵਿੱਚ ਰਹਿੰਦਾ ਹੈ? ਇਸ ਦਾ ਸਹੀ ਜਵਾਬ ਹੈ ਬਨਸਪਤੀ। ਉਸ ਦੀਆਂ ਚਾਰ ਲੱਤਾਂ ਹਨ, ਪਰ ਉਹ ਤੁਰ ਨਹੀਂ ਸਕਦਾ। ਇਸ ਦਾ ਸਹੀ ਜਵਾਬ ਹੈ ਮੰਜਾ। ਉਹ ਕਿਹੜੀ ਚੀਜ਼ ਹੈ ਜਿਸ ਦੇ ਖੰਭ ਨਹੀਂ ਹਨ, ਫਿਰ ਵੀ ਹਵਾ ਵਿੱਚ ਉੱਡਦੀ ਹੈ, ਹੱਥ ਨਹੀਂ ਹਨ, ਫਿਰ ਵੀ ਲੜਦੀ ਹੈ? ਇਸ ਦਾ ਸਹੀ ਜਵਾਬ ਹੈ ਪਤੰਗ। ਉਹ ਕਿਹੜਾ ਰੁੱਖ ਹੈ ਜਿਸ 'ਤੇ ਅਸੀਂ ਨਹੀਂ ਚੜ੍ਹ ਸਕਦੇ? ਇਸ ਦਾ ਸਹੀ ਜਵਾਬ ਹੈ ਕੇਲੇ ਦਾ ਰੁੱਖ।